ਪ੍ਰਭ ਦਾਤੀ ਨਾਨਕ ਅੰਕ ਸਮਾਵੈ ਤੁਖਾਰੀ ਮਹੱਲਾ ਚੌਥਾ ਹਰ ਹਰ ਅਗਮ ਅਗਾਦ ਅਪਰੰਪਰ ਅਪਰਪਰਾ ਜੋ ਤੁਮ ਧਿਆਵੈ ਜਗਦੀਸ਼ ਤੇ ਜਨ ਭਉ ਬਖਮ ਤਰਾ ਬਖਮ ਭਉ ਤਿਨ ਤਰਿਆ ਸੁਹਿਲਾ ਜਿਨ ਹਰ ਹਰ ਨਾਮ ਧਿਆਇਆ ਗੁਰਵਾਕ ਸਤਗੁਰ ਜੋ ਪਾਏ ਚੱਲੇ ਤਿਨ ਹਰ ਹਰ ਆਪ ਮਲਾਇਆ ਜੋਤੀ ਜੋਤ ਮਿਲ ਜੋਤ ਸੁਮਾਣੀ ਹਰ ਕਿਰਪਾ ਕਰ ਧਰਨੀ ਧਰਾ ਹਰ ਹਰ ਅਗਮ ਅਗਾਧ ਅਪਰੰਪਰ ਅਪਰਪਰਾ ਤੁਮ ਸੁਆਮੀ ਅਗਮ ਅਥਾ ਤੂੰ ਘਟ ਘਟ ਪੂਰ ਰਹਾ ਤੂੰ ਅਲਖ ਅਭੇਉ ਅਗੰਮ ਗੁਰ ਸਤਗੁਰ ਬਚਨ ਲਹਿਆ ਧਨ ਧਨ ਤੇ ਜਨ ਪੁਰਖ ਪੂਰੇ ਜਿਨ ਗੁਰ ਸੰਤ ਸੰਗਤ ਮਿਲ ਗੁਣ ਰਵੇ ਬਿਵੇਕ ਬੁੱਧ ਵਿਚਾਰ ਗੁਰਮਖ ਗੁਰ ਸ਼ਬਦ ਖਿੰਨ ਖਿੰਨ ਹਰ ਨਿਤ ਚਾਵੇ ਜਾਂ ਬਹਿ ਹੈ ਗੁਰਮਖ ਹਰ ਨਾਮ ਬੋਲਹਿ ਜਾਂ ਖੜੇ ਗੁਰਮਖ ਹਰ ਹਰ ਕਹਿਆ ਤੁਮ ਸੁਆਮੀ ਅਗਮ ਅਥਾ ਤੂੰ ਘਟ ਘਟ ਪੂਰ ਰਹਿਆ ਸੇਵਕ ਜਨ ਸੇਵਹਿ ਤੇ ਪਰਵਾਣ ਜਿਨ ਸੇਵਿਆ ਗੁਰਮਤ ਹਰੀ ਤਿਨ ਕੇ ਕੋਟ ਸਭ ਪਾਪ ਖਿੰਨ ਪਰ ਹਰ ਹਰ ਦੂਰ ਕਰੇ ਤਿੰਕੇ ਪਾਪ ਦੋਖ ਸਭ ਬਿਨਸੀ ਜਿਨ ਮਨ ਚਿਤ ਇਕ ਆਰਾਧਿਆ ਤਿਨ ਕਾ ਜਨਮ ਸਫਲਿਓ ਸਭ ਕੀਆ ਕਰਤੈ ਜਿਨ ਗੁਰਬਚਨੀ ਸਚ ਭਾਖਿਆ ਤੇ ਧਨ ਜਨ ਵੱਡ ਪੁਰਖ ਪੂਰੇ ਜੋ ਗੁਰਮਤਿ ਹਰਿ ਜਪ ਭਉ ਬਖਮ ਤਰੇ ਸੇਵਕ ਜਨ ਸੇਵਹਿ ਤੇ ਪਰਵਾਨ ਜਿਨ ਸੇਵਿਆ ਗੁਰਮਤਿ ਹਰੀ ਤੂ ਅੰਤਰ ਜਾਮੀ ਹਰਿਆਪ ਜਿਉ ਤੂੰ ਚਲਾਵਹਿ ਪਿਆਰੇ ਹਉ ਤਿਵੇਂ ਚੱਲਾਂ ਹਮਰੇ ਹਾਥ ਕਿਛ ਨਾਹੀ ਜਾਂ ਤੂੰ ਮੇਲਹਿ ਤਾ ਹਉ ਆਏ ਮਿਲਾਂ ਜਿਨਕੋ ਤੂੰ ਹਰ ਮੇਲਹਿ ਸੁਆਮੀ ਸਭ ਤਿਨ ਕਾ ਲੇਖਾ ਛੁਟਕ ਗਿਆ ਤਿਨ ਕੀ ਗਲਤਨਾ ਕਰਿਓ ਹੋ ਕੋ ਪਾਈ ਜੋ ਗੁਰਬਚਨੀ ਹਰ ਮੇਲ ਲਿਆ ਨਾਨਕ ਦਿਆਲ ਹੁ ਆਤਿਨੇ ਉਪਰ ਜਿਨ ਗੁਰ ਕਾ ਬਾਣਾ ਮੰਨਿਆ ਭਲਾ ਤੂੰ ਅੰਤਰਜਾਮੀ ਹਰਿਆਪ ਜਿਉ ਤੂੰ ਚਲਾਵਹਿ ਪਿਆਰੇ ਹਉ ਤਿਵੇਂ ਚੱਲਾਂ ਤੁਖਾਰੀ ਮਹੱਲਾ ਚੌਥਾ ਤੂੰ ਜਗ ਜੀਵਨ ਜਗਦੀਸ ਸਭ ਕਰਤਾ ਸ੍ਰਿਸ਼ਟਨਾਥ ਤਿਨ ਤੂੰ ਧਿਆਇਆ ਮੇਰਾ RAM ਜਿਨ ਕੈ ਧੁਰ ਲੇਖ ਮਾਥ ਜਿਨ ਕੋ ਧੁਰ ਹਰ ਲਿਖਿਆ ਸੁਆਮੀ ਤਿਨ ਹਰ ਹਰ ਨਾਮ ਅਰਾਧਿਆ ਤਿਨ ਕੇ ਪਾਪ ਇੱਕ ਨਿਮਖ ਸਭ ਲਾਥੇ ਜਿਨੂ ਗੁਰਬਚਨੀ ਹਰ ਜਾਪਿਆ ਤਨ ਤਨ ਤੇ ਜਨ ਜਿਨ ਹਰਨਾਮ ਜਪਿਆ ਤਿਨ ਦੇਖਿ ਹਉ ਭਾਇ ਸਨਾਥ ਤੂ ਜਗ ਜੀਵਨ ਜਗਦੀਸ਼ ਸਭ ਕਰਤਾ ਸ੍ਰਿਸ਼ਟਨਾਥ ਤੂ ਜਲ ਥਲ ਮਹੀਲ ਭਰਪੂਰ ਸਭ ਉਪਰ ਸਾਚ ਧਣੀ ਜਿਨ ਜਪਿਆ ਹਰ ਮਨ ਚੀਤ ਹਰ ਜਪ ਜਪ ਮੁਕਤ ਘਣੀ ਜਿਨ ਜਪਿਆ ਹਰ ਤੇ ਮੁਕਤ ਪ੍ਰਾਣੀ ਤਿਨੇ ਕੇ ਊਜਲ ਮੁਖ ਹਰ ਦਵਾਰ ਓਏ ਹਲਤ ਪਲਤ ਜਨ ਭਏ ਸੁਹੇਲੇ ਹਰ ਰਾਖ ਲੀਏ ਰਖਣ ਹਾਰ ਹਰ ਸੰਤ ਸੰਗਤ ਜਨ ਸੁਣੋ ਭਾਈ ਗੁਰਮੁਖ ਹਰ ਸੇਵਾ ਸਫਲ ਬਣੀ ਤੂੰ ਜਲ ਤਲ ਮਹੀਅਲ ਭਰਪੂਰ ਸਭ ਉਪਰ ਸਾਚ ਧਣੀ ਤੂੰ ਥਾਨ ਤਨੰਤਰ ਹਰ ਏਕ ਹਰ ਏਕੋ ਏਕ ਰਵਿਆ ਵਾਣ ਤ੍ਰੇਣ ਤ੍ਰੇ ਭਵਨ ਸਭ ਸ੍ਰੇਸ਼ਟ ਮੁਖ ਹਰ ਹਰ ਨਾਮ ਚਵਿਆ ਸਭ ਚਵਹਿ ਹਰ ਹਰ ਨਾਮ ਕਰਤੇ ਅਸੰਖ ਅਗਣਤ ਹਰ ਧਿਆਵੇ ਸੋ ਧਨ ਤਨ ਹਰ ਸੰਤ ਸਾਧੂ ਜੋ ਹਰ ਪ੍ਰਭ ਕਰਤੇ ਭਾਵੇ ਸੋ ਸਫਲ ਦਰਸ਼ਨ ਦੇਹੁ ਕਰਤੇ ਜਿਸ ਹਰ ਹਰ ਦੈ ਨਾਮ ਸਦ ਚਵਿਆ ਤੂੰ ਥਾਨ ਤਨੰਤਰ ਹਰ ਏਕ ਹਰ ਏਕੋ ਏਕ ਰਵੇ ਆ ਤੇਰੀ ਭਗਤ ਪੰਡਾਰ ਅਸੰਖ ਜਿਸ ਤੂੰ ਦੇਵ ਹੈ ਮੇਰੇ ਸਵਾਮੀ ਤਿਸ ਮਿਲਹਿ ਜਿਸ ਕਾ ਮਸਤਕ ਗੁਰ ਹਾਥ ਤਿਸ ਹਿਰਦੈ ਹਰ ਗੁਣ ਟਿਕਹਿ ਹਰ ਗੁਣ ਹਿਰਦੈ ਟਿਕਹਿ ਤਿਸ ਕੈ ਜਿਸ ਸੰਤਰ ਭਉ ਭਾਵਨੀ ਹੋਈ ਬਿਨ ਭੈ ਕਿਨੈ ਨਾ ਪ੍ਰੇਮ ਪਾਇਆ ਬਿਨ ਭੈ ਪਾਰ ਨਾ ਉਤਰਿਆ ਕੋਈ ਭਉ ਭਾਵੋ ਪ੍ਰੀਤ ਨਾਨਕ ਤਿਸਹਿ ਲਾਗੇ ਜਿਸ ਤੂੰ ਆਪਣੀ ਕਿਰਪਾ ਕਰਹਿ ਤੇਰੀ ਭਗਤ ਭੰਡਾਰ ਅਸੰਖ ਜਿਸ ਤੂੰ ਦੇਵ ਹੈ ਮੇਰੇ Swami ਤਿਸ ਮਿਲਹਿ ਤੁਖਾਰੀ ਮਹੱਲਾ ਚੌਥਾ ਨਾਵਣ ਪੁਰਬ ਅਪੀਚ ਗੁਰ ਸਤਗੁਰ ਦਰਸ ਭਇਆ ਦੁਰਮਤ ਮੈਲ ਹਰੀ ਅਗਿਆਨ ਅੰਧੇਰ ਗਿਆ ਗੁਰ ਦਰਸ ਪਾਇਆ ਅਗਿਆਨ ਗਵਾਇਆ ਅੰਤਰ ਜੋਤ ਪ੍ਰਗਾਸੀ ਜਨਮ ਮਰਨ ਦੁਖ ਖਿਨ ਮਹਿ ਬਿਨਸੀ ਹਰ ਪਾਇਆ ਪ੍ਰਭ ਅਬਨਾਸੀ ਹਰਿਆਪ ਕਰਤਾ ਪੁਰਬ ਕੀਆ ਸਤਗੁਰੂ ਕੁਲ ਖੇਤ ਨਾਵਣ ਗਿਆ ਨਾਵਣ ਪੁਰਬ ਅਪੀਚ ਗੁਰ ਸਤਗੁਰ ਦਰਸ ਭਇਆ ਮਾਰਗ ਪੰਥ ਚੱਲੇ ਗੁਰ ਸਤਗੁਰ ਸੰਗ ਸਿੱਖਾ ਹਣ ਦਿਨ ਭਗਤ ਬਾਣੀ ਖਿਨ ਖਿਨ ਨਿਮਖ ਵਿਖਾ ਹਰ ਹਰ ਭਗਤ ਬਣੀ ਪ੍ਰਭ ਕੇਰੀ ਸਭ ਲੋਕ ਵੇਖਣ ਆਇਆ ਜਿਨ ਦਰਸ ਸਤਿਗੁਰੂ ਗੁਰੂ ਕੀਆ ਤਿਨ ਆਪ ਹਰ ਮੇ ਲਾਇਆ ਤੀਰਥ ਉਦਮ ਸਤਿਗੁਰੂ ਕੀਆ ਸਭ ਲੋਕ ਉਧਰਨ ਅਰਥਾ ਮਾਰਗ ਪੰਥ ਚੱਲੇ ਗੁਰ ਸਤਿਗੁਰ ਸੰਗ ਸਿੱਖਾ ਪ੍ਰਥਮ ਆਏ ਕੁਲ ਖੇਤ ਗੁਰ ਸਤਿਗੁਰ ਪੁਰਬ ਹੋਵਾ ਖਬਰ ਭਈ ਸੰਸਾਰ ਆਏ ਤ੍ਰੈ ਲੋਆ ਦੇਖਣ ਆਏ ਤੀਨ ਲੋਕ ਸੁਰ ਨਰ ਮਨੁਜਨ ਸਭ ਆਇਆ ਜਿਨ ਪਰਸਿਆ ਗੁਰ ਸਤਿਗੁਰੂ ਪੂਰਾ ਤਿਨ ਕੇ ਕਿਲ ਵਿਖ ਨਾਸ ਗੁ ਆਇਆ ਜੋਗੀ ਦਿਗੰਬਰ ਸੰਨਿਆਸੀ ਖਟ ਦਰਸ਼ਨ ਕਰ ਗਏ ਗੋਸ਼ਟ ਢੋਆ ਪ੍ਰਥਮ ਆਏ ਕੁਲ ਖੇਤਾ ਗੁਰ ਸਤਿਗੁਰੂ ਪੁਰਬ ਹੋਆ ਦੁਤਿਆ ਜਮਨ ਗਏ ਗੁਰ ਹਰ ਹਰ ਜਪਣ ਕੀਆ ਜਗਾਤੀ ਮਿਲੇ ਦੇ ਭੇਟ ਗੁਰ ਪਿਛੈ ਲੰਘਾਏ ਦੀਆ ਸਭ ਛੁੱਟੀ ਸਤ ਗੁਰੂ ਪਿਛੈ ਜਿਨਾਂ ਹਰ ਹਰ ਨਾਮ ਧਿਆਇਆ ਗੁਰਬਚਨ ਮਾਰਗ ਜੋ ਪੰਥ ਚਾਲੇ ਤਿੰਨ ਜਮ ਜਗਾਤੀ ਨੇੜ ਨ ਆਇਆ ਸਭ ਗੁਰੂ ਗੁਰੂ ਜਗਤ ਬੋਲੇ ਗੁਰ ਕੈ ਨਾਏ ਲਐ ਸਭ ਛੁਟਕ ਗਿਆ ਦੁਤੀਆ ਜਮਨ ਗਏ ਗੁਰ ਹਾਰ ਹਾਰ ਜਪਨ ਕੀਆ ਤ੍ਰਿਤਿਆ ਆਏ ਸੁਰਸਰੀ ਤਹ ਕੌਤਕ ਚਲਤ ਭਇਆ ਸਭ ਮੋਹੀ ਦੇਖ ਦਰਸ਼ਨ ਗੁਰ ਸੰਤ ਕਿਨੈ ਆੜ ਨਾਮ ਦਾਮ ਲਿਆ ਆੜ ਦਾਮ ਕਿਛ ਪਿਆ ਨਾ ਬੋਲਕ ਜਗਾਤੀਆ ਮੋਹਣ ਮੁੰਦਣ ਭਈ ਭਾਈ ਹਮ ਕਰਹਿ ਕਿਆ ਕਿਸ ਪਾਸ ਮੰਗਹਿ ਸਭ ਭਾਗ ਸਤਗੁਰ ਪਿਛੈ ਪਈ ਜਗਾਤਿਆਂ ਉਪਾਵ ਸਿਆਣਪ ਕਰ ਵਿਚਾਰ ਡਿੱਠਾ ਭਨ ਬੋਲ ਕਾ ਸਭ ਉੱਠ ਗਿਆ ਤ੍ਰਿਤਿਆ ਆਏ ਸੁਰਸਰੀ ਤਹਿ ਕੌਤਕ ਚਲਤ ਭਇਆ ਮਿਲਿਆ ਏ ਨਗਰ ਮਹਾ ਜਨਾ ਗੁਰ ਸਤ ਗੁਰ ਓਟ ਗਏ ਗੁਰ ਸਤ ਗੁਰ ਗੁਰ ਗੋਵਿੰਦ ਪੋਚਾ ਸਿਮਰਤ ਕੀਤਾ ਸਹੀ ਸਿਮਰਤ ਸਾਸਤਰ ਸਭਨੀ ਸਹੀ ਕੀਤਾ ਸੋਕ ਪ੍ਰਹਿਲਾਦ ਸ੍ਰੀ ਰਾਮਕਰ ਗੁਰੂ ਗੋਬਿੰਦ ਧਾਇਆ ਦੇਹੀ ਨਗਰ ਕੋਟ ਪੰਜ ਚੋਰ ਵਟਵਾਰੇ ਤਿਨ ਕਾਥਾਂ ਉਠਿ ਹੋ ਗਵਾਇਆ ਕੀਰਤਨ ਪ੍ਰਾਣ ਨਿਤ ਪੁਨ ਹੋਵੈ ਗੁਰਬਚਨ ਨਾਨਕ ਹਰ ਭਗਤ ਲਹੀ ਮਿਲ ਆਏ ਨਗਰ ਮਹਾ ਜਨਾ ਗੁਰ ਸਤ ਗੁਰ ਓਟ ਗਹੀ ਤੁਖਾਰੀ ਸ਼ੰਤ ਮਹੱਲਾ ਪੰਜਵਾਂ ਇਕ ਓੰਕਾਰ ਸਤਗੁਰ ਪ੍ਰਸਾਦ ਕੋਲ ਕਮਾਈ ਲਾਲਨਾ ਗੁਰਮਨ ਦੀਨਾ ਸੁਣ ਸ਼ਬਦ ਤੇ ਮਾਰਾ ਮੇਰਾ ਮਨ ਭੀਨਾ ਇਹੋ ਮਨ ਭੀਨਾ ਜਿਉਂ ਜਲ ਮੀਨਾ ਲਾਗਾ ਰੰਗ ਮਰਾਰਾ ਕੀਮਤ ਕਹੀ ਨਾ ਜਾਈ ਠਾਕੁਰ ਤੇਰਾ ਮਹਿਲ ਅਪਾਰਾ ਸਗਲ ਗੁਨਾ ਕੇ ਦਾਤੇ ਸੁਆਮੀ ਬਿਨੋ ਸੁਨਹੁ ਇੱਕ ਦੀਨਾ ਦੇਹੋ ਦਰਸ ਨਾਨਕ ਬਲੇਹਾਰੀ ਜੀੜਾ ਬਲ ਬਲ ਕੀਨਾ ਇਹੋ ਤਨ ਮਨ ਤੇਰਾ ਸਭ ਗੁਣ ਤੇਰੇ ਖਨੀਆਂ ਵੰਨੀਆਂ ਦਰਸ਼ਨ ਤੇਰੇ ਦਰਸ਼ਨ ਤੇਰੇ ਸੁਣ ਪ੍ਰਭ ਮੇਰੇ ਨਿਮਕ ਦ੍ਰਿਸ਼ਟ ਪੇਖ ਜੀਵਾ ਅਮਰਤ ਨਾਮ ਸੁਨੀਜੈ ਤੇਰਾ ਕਿਰਪਾ ਕਰਹਿ ਤਾਂ ਪੀਵਾ ਆਸ ਪਿਆਸੀ ਪਿਰ ਕੈ ਤਾਈ ਜਿਉਂ ਚਾਤਰਕ ਬੁੰਦੇ ਰੇ ਕਹੋ ਨਾਨਕ ਜੀ ਅਡਾ ਬਲੇ ਹਾਰੀ ਦੇਹੋ ਦਰਸ ਪ੍ਰਭ ਮੇਰੇ ਤੂੰ ਸਾਚਾ ਸਾਹਿਬ ਸਾਹੁ ਅਮਿੱਤਾ ਤੂੰ ਪ੍ਰੀਤਮ ਪਿਆਰਾ ਪ੍ਰਾਨ ਹਿਤ ਚਿਤਾ ਪ੍ਰਾਨ ਸੁਖ ਦਾਤਾ ਗੁਰਮੁਖ ਜਾਤਾ ਸਗਲ ਰੰਗ ਬਨ ਆਏ ਸੋ ਹੀ ਕਰਮ ਕਮਾਵੇ ਪ੍ਰਾਣੀ ਜਿਹਾ ਤੂੰ ਫਰਮਾਏ ਜਾਂ ਕੋ ਕਿਰਪਾ ਕਰੀ ਜਗਦੀਸ਼ਰ ਤੇ ਨਾ ਸਾਧ ਸੰਗ ਮਨ ਜਿੱਤਾ ਕਹੋ ਨਾਨਕ ਜੀ ਅੜਾ ਬਲੇ ਹਾਰੀ ਜਿਉ ਪਿੰਡ ਤਉ ਦਿੱਤਾ ਨਿਰਗੁਣ ਰਾਖ ਲੀਆ ਸੰਤਨ ਕਾ ਸਦਕਾ ਸਤਗੁਰ ਧਾਕ ਲੀਆ ਮੋਹੇ ਪਾਪੀ ਪੜਦਾ ਧਾਕਨ ਹਾਰੇ ਪ੍ਰਭੂ ਹਮਾਰੇ ਜੀ ਪ੍ਰਾਨ ਸੁਖ ਦਾਤੀ ਅਵਨਾਸੀ ਅਬਘਤ ਸੁਆਮੀ ਪੂਰਨ ਪੁਰਖ ਵਿਦਾਤੇ ਹੁਸ ਤੋ ਕਹਿ ਨਾ ਜਾਏ ਤੁਮਾਰੀ ਕੌਣ ਕਹ ਤੂੰ ਕਦ ਕਾ ਨਾਨਕ ਦਾਸ ਤਾਂ ਕਹਿ ਬਲੇਹਾਰੀ ਮਿਲੈ ਨਾਮ ਹਰ ਨਿਮਕਾ ਕੇਦਾਰਾ ਮਹੱਲਾ ਚੌਥਾ ਘਰ ਪਹਿਲਾ ਇਕ ਓੰਕਾਰ ਸਤਿਗੁਰ ਪ੍ਰਸਾਦਿ ਮੇਰੇ ਮਨ ਰਾਮ ਨਾਮ ਨਿਤ ਗਾਵੀਐ ਰੇ ਅਗਮ ਅਗੋਚਰਣਾ ਜਾਇ ਹਰ ਲਖਿਆ ਗੁਰਪੂਰਾ ਮਿਲੈ ਲਖਾਵੀਐ ਰੇ ਰਹਾਉ ਜਿਸ ਆਪੇ ਕਿਰਪਾ ਕਰੇ ਮੇਰਾ ਸੁਆਮੀ ਤਿਸ ਜਨ ਕੋ ਹਰ ਲਿਵ ਲਾਵੀਐ ਰੇ ਸਭ ਕੋ ਭਗਤ ਕਰੇ ਹਰ ਕੇਰੀ ਹਰ ਭਾਵੈ ਸੋ ਥਾਏ ਪਾਵੀਐ ਰੇ ਹਰ ਹਰ ਨਾਮ ਅਮੋਲਕ ਹਰ ਪਹਿ ਹਰ ਦੇਵੈ ਤਾਂ ਨਾਮ ਧਿਆਵੀਐ ਰੇ ਜਿਸਨੋ ਨਾਮ ਦੇ ਮੇਰਾ ਸੁਆਮੀ ਤੇ ਸੱਲੇਖਾ ਸਭ ਛਡਾਵੀਐ ਰੇ ਹਰਨਾਮ ਅਰਾਧ ਹੈ ਸੇ ਧਨ ਜਨ ਕਹੀਐ ਤਿੰਨ ਮਸਤਕ ਭਾਗ ਧੁਰ ਲਿਖ ਪਾਵੀਐ ਰੇ ਤਿੰਨ ਦੇਖੇ ਮੇਰਾ ਮਨ ਬਿਗਸੈ ਜਿਉ ਸੁਤ ਮਿਲ maat ਗੱਲ ਲਾਵੀਐ ਰੇ ਹਮ ਬਾਰਕ ਹਰ ਪਿਤਾ ਪ੍ਰਭ ਮੇਰੇ ਮੋਕੋ ਦੇਹੁ ਮੱਤੀ ਜੇ ਤਾ ਹਰ ਪਾਵੀਐ ਰੇ ਜਿਉ ਬਸਰਾ ਦੇਖ ਗਉ ਸੁਖ ਮਾਨੈ ਕਿਉ ਨਾਨਕ ਹਰ ਗੱਲ ਲਾਵੀਐ ਰੇ ਕੇਦਾਰਾ ਮਹੱਲਾ ਚੌਥਾ ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਮੇਰੇ ਮਨ ਹਰ ਹਰ ਗੁਣ ਕਹੋ ਰੇ ਸਤਿਗੁਰੂ ਕੇ ਚਰਨ ਧੋਏ ਤੋਏ ਪੂਜੋ ਇਨ ਬਿਦ ਮੇਰਾ ਹਰ ਪ੍ਰਭ ਲਹੋਰੇ ਰਹਾਉ ਕਾਮ ਕ੍ਰੋਧ ਲੋਭ ਮੋਹ ਅਭਮਾਨ ਬਿਖੈ ਰਸ ਇਨ ਸੰਗਤ ਤੇ ਤੂੰ ਰਹੋ ਰੇ ਮਿਲ ਸਤ ਸੰਗਤ ਕੀਜੈ ਹਰ گوشਤ ਸਾਧੂ ਸਿਓਂ گوشਤ ਹਰ ਪ੍ਰੇਮ ਰਸਾਇਣ RAM ਨਾਮ ਰਸਾਇਣ ਹਰ RAM ਨਾਮ RAM ਰਮ ਹੋਰੇ ਅੰਤਰ ਕਾ ਅਬਮਾਨ ਜੋਰ ਤੂੰ ਕਿਛ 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 ਜਾਣਤਾ ਇਹ ਦੂਰ ਕਰੋ ਆਪਨ ਗਹੋਰੇ ਜਨ ਨਾਨਕ ਕਉ ਹਰ ਦਿਆਲ ਹੋ ਸੁਆਮੀ ਹਰ ਸੰਤਨ ਕੀ ਢੂਰ ਕਰ ਹਰੇ ਕੇਦਾਰਾ ਮਹੱਲਾ ਪੰਜਵਾ ਘਰ ਦੂਜਾ ਇੱਕ ਓੰਕਾਰ ਸਤਗੁਰ ਪ੍ਰਸਾਦ ਮਾਈ ਸੰਤ ਸੰਗ ਜਾਗੀ ਪ੍ਰੇਅ ਰੰਗ ਦੇਖੈ ਜਪਤੀ ਨਾਮ ਨਿਧਾਨੀ ਰਹਾਉ ਦਰਸ਼ਨ ਪਿਆਸ ਲੋਚਨ ਤਾਰ ਲਾਗੀ ਵਿਸਰੀ ਇਤਿਆਸ ਬਡਾਨੀ ਅਬ ਗੁਰ ਪਾਯੋ ਹੈ ਸਹਜ ਸੁਖ ਦਾਇਕ ਦਰਸ਼ਨ ਪੇਖਤ ਮਨ ਲਪਟਾਨੀ ਦੇਖਦ ਮੋਦਰ ਰਹਾਸ ਮਾਨੇ ਉਪਜਿਉ ਨਾਨਕ ਪ੍ਰਿਆ ਅੰਮ੍ਰਿਤ ਬਾਣੀ ਕੇਦਾਰਾ ਮਹੱਲਾ ਪੰਜਵਾਂ ਘਰ ਤੀਜਾ ਇਕ ਓੰਕਾਰ ਸਤਗੁਰ ਪ੍ਰਸਾਦ ਦੀਨ ਬਿਨੋ ਸੁਨ ਦਿਆਲ ਪੰਚਦਾਸ ਤੀਨ ਦੋਖੀ ਇਕ ਮਨ ਅਨਾਥ 나ਥ ਰਾਖੋ ਕਿਰਪਾਲ ਰਹਾਉ ਅਨਕ ਯਤਨ ਗਵਨ ਕਰੂੰ ਖਟ ਕਰਮ ਜੁਗਤ ਧਿਆਨ ਧਰੂੰ ਉਪਾਵ ਸਗਲ ਕਰ ਹਾਰਿਓ ਨਹਿ ਨਹਿ ਹੁਤਹਿ ਬਿਕਰਾਲ ਸਰਨ ਬੰਦਨ ਕਰਨਾਪਤੀ ਪਾਵ ਹਰਨ ਹਰ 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 ਹਰੇ ਏਕ ਤੂੰ ਹੀ ਦੀਨ ਦਿਆਲ ਪ੍ਰਭ ਚਰਨ ਨਾਨਕ ਆਸਰੂ ਉਦਰੇ ਭਰਮ ਮੋਹ ਸਾਗਰ ਲਗ ਸੰਤਨਾ ਪਗ ਪਾਲ ਕੇਦਾਰਾ ਮਹੱਲਾ ਪੰਜਵਾਂ ਘਰ ਚੌਥਾ ੴ ਸਤਿਗੁਰ ਪ੍ਰਸਾਦ ਸਰਣੀ ਆਇਓ ਨਾਥ ਨਿਧਾਨ ਨਾਮ ਪ੍ਰੀਤ ਲਾਗੀ ਮਨ ਭੀਤਰ ਮੰਗਨ ਕੋ ਹਰ ਦਾਨ ਰਹਾਉ ਸੁਖਦਾਈ ਪੂਰਨ ਪਰਮੇਸ਼ਰ ਕਰ ਕਿਰਪਾ ਰਾਖੋ ਹਮਾਨ ਦੇਹੋ ਪ੍ਰੀਤ ਸਾਧੂ ਸੰਗ ਸੁਆਮੀ ਹਰ ਗੁਣ ਰਸ ਨੰਬਖਾਨ ਗੋਪਾਲ ਦਿਆਲ ਗੋਬਿੰਦ ਦਮੋਦਰ ਨਿਰਮਲ ਕਥਾ ਗਿਆਨ ਨਾਨਕ ਕੋ ਹਰ ਕੈ ਰੰਗ ਰੰਗ ਉਹ ਚਰਨ ਕਮਲ ਸੰਗ ਧਿਆਨ ਕੇਦਾਰਾ ਮਹੱਲਾ ਪੰਜਵਾ ਹਰ ਕੇ ਦਰਸ਼ਨ ਕੋ ਮਨ ਚਾਉ ਕਰ ਕਿਰਪਾ ਸਤ ਸੰਗ ਮਲਾਵ ਹੋ ਤੁਮ ਦੇਵ ਹੋ ਆਪਣੋ ਨਾਉ ਰਹਾਉ ਕਰੋ ਸੇਵਾ ਸਤ ਪੁਰਖ ਪਿਆਰੇ ਜਤ ਸੁਣੀਐ ਤਤ ਮਨ ਰਹਾਸਾਉ ਵਾਰੀ ਫੇਰੀ ਸਦਾ ਕਮਾਈ ਕਮਨ ਅਨੂਪ ਤੇਰੋ ਠਾਉ ਸਰਬ ਪ੍ਰਤ ਪਾਲਹਿ ਸਗਲ ਸਮਾਲਹਿ ਸਗਲਿਆ ਤੇਰੀ ਛਾਉ ਨਾਨਕ ਕੇ ਪ੍ਰਭ ਪੁਰਖ ਬਧਾਤੀ ਕਟ ਕਟ ਤੁਝਹਿ ਦਿਖਾਉ ਕੇਦਾਰਾ ਮਹੱਲਾ